ਅੱਜ ਦੇ ਵਲੌਗ 'ਚ ਬਾਈ ਸਵਾਗਤ ਆ। ਤੇ ਅੱਜ ਅਸੀਂ ਸਵੇਰੇ ਸਵੇਰੇ ਵਲੌਗ ਬਣਾਉਣਾ ਭੁੱਲ ਗਏ ਤੇ ਹੁਣ ਤਾਂ ਦੁਪਹਿਰਾ ਹੋ ਰਿਹਾ ਹੈਗਾ। ਹੁਣ ਦੁਪਹਿਰੇ 'ਚ ਆਈ ਆ ਸੁਰਤ ਜੀ। ਤੇ ਪਹਿਲਾਂ ਨਿਉਆਂ ਨੂਆਂ ਜਿਹੀਆਂ ਕੱਢੀ ਜਾਂਦੇ, ਕੰਧਾਂ ਡਿੱਗੀਆਂ। ਤੇ ਹੁਣ ਉਹ ਪਰਲੇ ਕਮਰਿਆਂ 'ਚ ਰਾਤ ਪਿਆ ਸੀ ਮੀਂਹ। ਕੱਲ੍ਹ ਦਿਨੇ ਵੀ ਦੋ ਵਾਰੀ ਮੀਂਹ ਆਇਆ, ਦਿਨ 'ਚ, ਰਾਤ ਨੂੰ ਦੋ ਵਾਰੀ ਆਇਆ। ਉਹ ਦਿਨ ਜਿਹੜਾ ਰਾਤ ਨੂੰ ਮੀਂਹ ਆਇਆ, ਉਹ ਪਰਲੇ ਕਮਰੇ ਵਿੱਚ ਦੀ ਉਧਰੋਂ ਪਿਛਲੇ ਪਿੱਛੋਂ ਪਾਣੀ ਆ ਗਿਆ ਸੀਗਾ। ਤੇ ਹੁਣ ਇਧਰੋਂ ਮਿੱਟੀ ਚੱਕ ਕੇ ਉਧਰ ਕੋਠਿਆਂ ਉੱਤੋਂ ਦੀ ਲਵੇ ਕੰਧ ਨਾਲ ਲਾ ਰਹੇ ਆਂਗੇ। ਤੇ ਉਹ ਤੋਂ ਬਾਅਦ ਫਿਰ ਆਹ ਰਸੋਈ ਢਾਉਣੀ ਆ, ਉਹ ਸ਼ੈੱਡ ਵੀ ਲਾਹੁਣਾ ਪੈਣਾ ਅੱਜ, ਠੀਕ ਆ। ਤੇ ਐਨ ਸਾਰੇ ਅੱਕੇ ਪਏ ਨੇ, ਧੁੱਪ ਵੀ ਬਹੁਤ ਆ, ਪੱਖੇ ਲਾ ਲਾ ਕੇ ਕੰਮ ਕਰਨਾ ਪੈ ਰਿਹਾ। ਦੇਖੋ ਐਵੇਂ ਬਣਾ ਰੱਖੀ ਆ ਲਾਈਨ। ਮਿੱਤਰੋ, ਆਪਣੀ ਸਿਹਤ ਹੋ ਗਈ ਡਾਊਨ ਤੇ ਆਪਾਂ 1.5 ਘੰਟਾ ਸੌਂ ਕੇ ਉੱਠ ਲਏ। ਹੁਣ ਇਹਨਾਂ ਕਰਾਹਾ ਪਾ ਕੇ ਲਿਆਉਣਾ ਪੈਣਾ ਕਹਿੰਦੇ, ਤੇ ਉਹ ਆਪਾਂ ਮਟੀਰੀਅਲ ਜਿਹਾ ਖਿੱਚਾਂਗੇ। ਡੰਡਾ ਲੱਭ ਗਿਆ? ਡੰਡਾ ਕੱਢ ਕੇ ਲਿਆ। ਵੀ ਕਰਾਹ ਪਾ ਲਿਆਂਦਾ ਸਾਰਾ ਖਿੱਚ ਕੇ, ਉਹ ਉੱਥੇ ਕਰ ਦੇਣਾ ਪਾਣੀ ਪੂਣੀ ਜੇ ਬਾਹਰ ਖਿੱਚਣਾ ਪੈਣਾ ਸਾਰਾ ਮਟੀਰੀਅਲ, ਉਹ ਉਧਰੋਂ ਖਿੱਚ ਦੇਣਾ। ਵੀ ਮਿੱਤਰੋ, ਕਰਾਹਾ ਕਰੂਹਾ ਲਾ ਕੇ ਐਨ ਕਰਤਾ ਇੱਕ ਵਾਰ ਤਾਂ ਪੱਧਰਾ। ਹਾਂ, ਗਾਡਰ ਕੱਲ੍ਹ ਦਾ ਕੰਮ ਰਹਿ ਗਿਆ ਰਾਜੂ, ਉਹ ਦੋ ਕੰਧਾਂ ਰਹਿ ਗਈਆਂ ਬਸ।
ਕੱਲ੍ਹ ਨੂੰ ਨਿਉਆਂ ਕੱਢ ਦਾਂਗੇ।
ਕੱਲ੍ਹ ਨੂੰ ਨਿਉਆਂ ਤੇ ਉਹ ਕੰਧ ਆ ਜਾਏਗੀ ਸਾਰੀ, ਕੱਲ੍ਹ ਨੂੰ ਕੰਪਲੀਟ ਹੋ ਜਾਊਗਾ ਸਾਰਾ। ਫਿਰ ਇਦੂੰ ਬਾਅਦ ਤਾਂ ਬਸ ਪਾਉਣ ਦੀ ਤਿਆਰੀ ਆ। ਹਾਂ, ਡੰਗਰਾਂ ਦਾ ਕਰ ਲਓ ਉਧਰ ਹੁਣ। ਸ਼ੈੱਡ ਵੀ ਖੋਲ੍ਹਣਾ ਸੱਚ। ਲੈ ਵੀ ਮੁੰਡਿਓ, ਛੇਵੇਂ ਦਿਨ ਦੇ ਵਲੌਗ 'ਚ ਸਵਾਗਤ ਆ। ਤੇ ਅੱਜ ਹੋ ਗਏ ਸਾਨੂੰ ਲੱਗਿਆਂ ਨੂੰ 6 ਦਿਨ। 6 ਦਿਨਾਂ ਦੇ ਵਿੱਚ ਘਰ ਢਾਇਆ ਗਿਆ, ਦੋ ਕਮਰੇ, ਇੱਕ ਸਵਾਹ ਤੇ ਇੱਕ ਰਸੋਈ, ਇੱਕ ਆਹ ਡੰਗਰਾਂ ਵਾਲਾ ਸ਼ੈੱਡ ਸ਼ੁੱਡ ਜਿਹਾ ਆਹ ਰਹਿ ਗਿਆ ਸੀ। ਅੱਜ ਇਹ ਵੀ ਹੋ ਜੂਗਾ ਕੰਪਲੀਟ। ਤੇ ਕੱਲ੍ਹ ਕਰਾਹ ਕਰੂਹਾ ਲਾ ਕੇ ਉਹ ਖੜ੍ਹਾਤੀ ਮਸਟੈਂਗ ਕੱਪੜਾ ਪਾ ਕੇ, ਕਿਉਂਕਿ ਇੱਧਰ ਆਪਾਂ ਨੇ ਮਸਟੈਂਗ ਵਾਲੇ 'ਚ ਕੱਪੜਾ ਲੀੜਾ ਜਿਹਾ ਰੱਖ ਰੱਖਿਆ। ਤੇ ਉਹ ਉੱਧਰ ਜਿੱਧਰ ਗੱਡੀ ਜੀ ਖੜ੍ਹਦੀ ਸੀ, ਉੱਧਰ ਆਪਾਂ ਨੇ ਰਸੋਈ ਬਣਾ ਰੱਖੀ ਹੈਗੀ। ਠੀਕ ਆ, ਤੇ ਅੱਜ ਹੋ ਜੂ ਕੰਪਲੀਟ ਆਪਣਾ ਕੰਮ ਸਾਰਾ, ਐਨ ਮਾਰ ਕੇ ਚ ਕਰਾਹ ਕਰੂਹਾ, ਫਿਰ ਨਿਉਆਂ ਨੂਆਂ ਦਾ ਦੇਖਦੇ ਆ, ਕਿਉਂਕਿ ਆਪਾਂ ਨਿਉ ਉਰੀ ਰੱਖ ਦਾਂਗੇ, ਰੋਡ ਤੋਂ ਆਪਣਾ 2 ਕੁ ਫੁੱਟ ਨੀਵਾਂ ਹੈਗਾ ਹੀ ਆ। ਤੇ ਉਹ ਪਿਛਲਾ ਘਰ ਆਪਣੇ ਨਾਲੋਂ ਘੱਟ ਤੋਂ ਘੱਟ 6 ਫੁੱਟ ਉੱਚਾ ਹੈਗਾ, 6 ਫੁੱਟ ਨਿਉਆਂ ਨਿਉਆਂ ਭਰੀਆਂ ਜਾਣਗੀਆਂ। ਦੇਖ ਲਓ, ਚੈੱਕ ਕਰ ਲਓ ਉੱਧਰ, ਉਹ ਦੇਖੋ, ਇਹ ਆ ਵਿਚਾਲੜਾ ਲੈਂਟਰ, ਇਹ ਆਹ ਉਰੇ ਕੁਰਸੀ ਉਹਨਾਂ ਦੀ ਆ, ਜਿਹੜਾ ਸੀਮੈਂਟ ਵਾਲਾ ਦੀਂਹਦਾ ਤੁਹਾਨੂੰ ਨਾ, ਇਹ ਆਹ ਸੀਮੈਂਟ ਵਾਲੀ ਲਾਈਨ ਦੀਂਹਦੀ ਆ, ਉਹ ਚੱਕੋ, ਉਧਰ ਪਾਈ ਹੋਈ ਆ ਕੋਠੀ। ਹੁਣ ਆਪਾਂ ਨੂੰ ਵੀ ਇੰਨੀ ਉੱਚੀ ਪਾਉਣੀ ਪੈਣੀ ਆ। ਕਰਿਓ ਕਮੈਂਟ ਕੇਰਾਂ ਫਿਰ ਕਿਵੇਂ ਲੱਗ ਰਿਹਾ, ਖੁਸ਼ ਹੋ ਸਾਰੇ ਹੁਣ? ਬਾਕੀ ਮਿਲਦੇ ਆ ਫਿਰ ਹਨਾ ਅੱਗੇ, ਵਲੌਗ ਚੈੱਕ ਕਰੀ ਚੱਲੋ। ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਮੈਂਸ ਉਹ ਉਧਰ ਬੰਨ੍ਹਤੀ, ਆਹ ਦੇਖੋ, ਉਹਦਾ ਵੀ ਕਰਨਾ ਪੈਣਾ ਵਿਚਾਰੀ ਦਾ, ਹਜੇ ਘਰ ਪਹਿਲਾਂ ਉਹਦਾ ਪਾਉਣਾ ਪੈਣਾ। ਲੈ ਵੀ ਮਿੱਤਰੋ, ਅਸੀਂ ਤਾਂ ਉਧਰ ਕੰਮ ਲੱਗੇ ਸੀ, ਇੱਧਰ ਭੈਣ ਰੱਖੜੀਆਂ ਲੈ ਕੇ ਆ ਗਈ, ਰੱਖੜੀਆਂ ਸਾਰਿਆਂ ਦੀਆਂ। ਮੁੰਡਿਓ, ਪਹਿਲਾਂ ਅਸੀਂ ਵਗ ਗਏ ਸੀ ਰਿਸ਼ਤੇਦਾਰੀ 'ਚ ਭੋਗ ਤੇ, ਤੇ ਸਾਡੇ ਆਉਂਦਿਆਂ ਨੂੰ ਉਹਨਾਂ ਨੇ ਇੰਨੀਆਂ ਚੱਕਤੀਆਂ ਨਿਉਆਂ, ਕਹਿੰਦੇ ਕੱਢਤੀਆਂ। ਇੱਟਾਂ ਉਹ ਉਧਰ ਲਾਤੀਆਂ ਕੱਢ ਕੇ। ਆ ਰਹਿ ਗਈ, ਇੱਕ ਨਿਉ ਰਹਿ ਗਈ ਬਸ, ਆ ਕੱਢਣੀ ਆ। ਮੈਂਸ ਇੱਧਰ ਬੰਨ੍ਹ ਲਈ ਹੁਣ।
ਉਹ ਖੜੀ ਆ ਮਸਟੈਂਗ ਆਪਣੀ। ਕੱਲ੍ਹ ਨੂੰ ਨਿਬੜੇਗਾ ਆਪਣਾ ਕੰਮ, ਕੱਲ੍ਹ ਨੂੰ ਨਿਬੜ ਜਾਏਗਾ ਆਪਣਾ ਕੰਮ, ਫਿਰ ਕਰਦੇ ਆ ਇੱਕ ਦੋ ਦਿਨਾਂ ਚ ਸਟਾਰਟ। ਠੀਕ ਹੈ, ਗਰਮੀ ਬਹੁਤ ਆ। ਲੈ ਵੀ ਮਿੱਤਰੋ, ਅੱਜ ਹੋ ਗਏ ਸਾਨੂੰ ਲੱਗਿਆ ਨੂੰ 9 ਦਿਨ, ਅੱਜ ਹੋਇਆ ਕੰਪਲੀਟ, ਉਹ ਰਹਿ ਗਿਆ ਹਜੇ ਥੋੜ੍ਹਾ ਜਿਹਾ। ਗਰਮੀ ਵੀ ਬਹੁਤ ਆ। ਕਿਉਂ ਵੀ ਕੱਲ੍ਹ ਨੂੰ ਕਰਦੇ ਆ ਸਟਾਰਟ ਨਵੇਂ ਘਰ ਦਾ ਕੰਮ। ਠੀਕ ਆ, ਬਲੌਗਾਂ ਨਾਲ ਜੁੜੇ ਰਹੋ ਫਿਰ। ਆਉਂਦਾ ਉਹਦੇ ਨਿਕਲ ਨਿਕਲ ਆਉਂਦੇ ਨੇ ਹਵਾ ਲੈ ਲੈ। ਗਰਮੀ ਬਹੁਤ। ਲੈ ਵੀ ਮਿੱਤਰੋ, ਕੰਮ ਤਾਂ ਆਪਣਾ ਨਿਬੜ ਗਿਆ ਸੀਗਾ ਤੇ ਅਸੀਂ ਐਨ ਕੰਪਲੀਟ ਕਰਤਾ ਸੀ, ਉਹਦੀ ਮੀਂਹ ਆ ਗਿਆ। ਹੁਣ ਸਾਨੂੰ ਉਧਰ ਨਿਉ ਪੱਟ ਰੱਖੀ, ਉਧਰ ਸਾਨੂੰ ਬੰਨ੍ਹ ਲਾਉਣਾ ਪੈ ਰਿਹਾ, ਮੀਂਹ ਆ ਗਿਆ। ਜਮੀ ਕੰਪਲੀਟ ਕਰਤਾ ਸੀ ਕੰਮ। ਸਵੇਰੇ ਆਪਾਂ ਨੇ ਰੱਖਣੀ ਸੀ ਨਿਉ ਤੇ ਅੱਜ ਮੀਂਹ ਆ ਗਿਆ ਫੇਰ। ਅਸੀਂ ਤਾਂ ਕਰਕੇ ਤਿਆਰੀ ਵਿਆਰੀ ਜੀ ਕਰਤਾ। ਇੱਧਰ ਨੂੰ ਕੇਰਾਂ ਲੰਘਦਾ ਪਾਣੀ, ਪਰ ਫਿਰ ਵੀ ਹੈਗੀ ਕਿਣਮਣ, ਪਰ ਬੱਦਲ ਹੀ ਬਹੁਤ ਹੋਇਆ ਹੋਇਆ। ਦੇਖੋ, ਕਰੋ ਚੈੱਕ। ਚੱਕ ਲਿਆ ਉਹ ਤੇ ਡੰਗਰਾਂ ਦਾ ਉੱਧਰ ਨੂੰ ਕਰਤਾ ਸੀ, ਉਹ ਵੀ ਲੈ ਰਹੀ ਅੱਜ ਨਜ਼ਾਰੇ ਮੀਂਹ ਦੇ। ਤੇ ਇੱਧਰ ਅਸੀਂ ਨੇ ਖੁਰਲੀ ਬਣਾਈ ਸੀ ਸਵੇਰੇ ਸਵੇਰੇ ਮੈਨੇ, ਉਹ ਤੇ ਵੀ ਪਾਉਣੇ ਕੁਛ, ਨਹੀਂ ਤਾਂ ਸੀਮੈਂਟ ਖੁਰ ਜੂਗਾ।
ਡੰਗਰਾਂ ਦਾ ਇੱਧਰ ਕਰਤਾ ਹੁਣ, ਬਾਕੀ ਕੱਲ੍ਹ ਨੂੰ ਸਟਾਰਟ ਕਰ ਦੇਣਾ ਕੰਮ। ਤੇ ਬਾਕੀ ਆਹ ਆਪਣੇ ਪਿੱਛੇ ਕੋਠੀ ਪਈ ਹੋਈ ਆ, 7-8 ਫੁੱਟ ਉੱਚੀ ਆ ਰੋਡ ਤੋਂ। ਹੁਣ ਦੱਸਿਓ ਕਮੈਂਟ ਕਰਕੇ, ਇਹਦੇ ਬਰੋਬਰ ਚੱਕ ਦਈਏ? ਉੱਦਾਂ ਇੰਨੇ ਦੀ ਲੋੜ ਨਹੀਂ ਸੀ, ਜੇ ਕੋਠੀ ਇੰਨੀ ਉੱਚੀ ਨਾ ਪਈ ਹੁੰਦੀ ਫਿਰ ਆਪਾਂ 4 ਕੁ ਫੁੱਟ 5 ਕੁ ਫੁੱਟ ਰੱਖਦੇ। ਹੁਣ ਇਹ 7 ਫੁੱਟ ਵਾਂਗੂ ਆ, ਹੁਣ ਆਪਾਂ ਨੂੰ ਇੰਨੀ ਕਰਨੀ ਪੈਣੀ ਆ। ਲੈ ਮਿੱਤਰੋ, ਤੇਜ਼ ਆ ਗਿਆ ਮੀਂਹ ਤਾਂ। ਆਇਆ ਬਾਪੇ ਭੇਜਣਾ, ਬਹੁਤ ਤੇਜ਼ ਆ ਗਿਆ। ਲੈ ਵੀ ਪਹਿਲਾਂ ਤਾਂ ਮਿਸਤਰੀ ਕਹਿੰਦਾ ਸੀ ਸੀਮੈਂਟ ਚ ਲਾਊਂਗਾ, ਤੇ ਹੁਣ ਰਾਤ ਨੂੰ ਸ਼ਾਮ ਜਿਹੇ ਨੂੰ ਕਹਿੰਦਾ ਗਾਰਾ ਕਰ ਲਓ, ਕਹਿੰਦਾ 20-25 ਗੱਟੇ ਕਹਿੰਦਾ ਸੀਮੈਂਟ ਕੇ ਬਚ ਜਾਣਗੇ। ਮੈਂ ਚੱਲ ਆ ਵੀ ਸੈੱਟ ਆ। ਤੇ ਹੁਣ ਆਹ ਦੇਖ ਲਾ, ਲੱਗੇ ਨੇ ਰਾਤ ਨੂੰ। ਕਿਉਂ ਆਉਂਦੇ ਨਹੀਂ? ਨਾਨਕਿਆਂ ਦਾ ਸਵਾਦ ਆਉਂਦਾ?
ਹੁਣ ਮੈਂ ਫੜਾਵਾਂ ਤੈਨੂੰ।
ਹੈਂ ਓਏ, ਨਾਨਕਿਆਂ ਦਾ ਸਵਾਦ ਆਉਂਦਾ? ਸਾਲੇ ਬਲੌਗ 'ਚ ਲੜੀ ਜਾਂਦੇ ਨੇ, ਵੀਡੀਓ ਆਈਂ ਪਾਊਂ ਤੁਹਾਡੀ ਮੈਂ। ਹਾਂ, ਦੇਖ, ਟਰਾਲੀਆਂ ਭਰਨੀਆਂ ਸੌਖੀਆਂ ਪਈਆਂ ਹੈਂ? ਹੈਂ ਕੀ? ਹੁਣ ਲੱਗਿਆ ਰਾਤ ਨੂੰ ਭਰਨ ਟਰਾਲੀ ਘਾਣ ਵਾਸਤੇ। ਚੱਕ ਦੋ ਰੇਸ। 1.5 ਘੰਟਾ ਲੱਗ ਗਿਆ, ਫੁੱਲ ਕਰਤੀ ਟਰਾਲੀ।